ਗੁਰਦਾਸਪੁਰ ਦੇ ਮਿਲਕ ਪਲਾਂਟ ਨੇੜੇ ਪੈਸਿਆਂ ਦੇ ਲੈਣ-ਦੇਣ ਨੂੰ ਲੈ ਕੇ ਦੋ ਧਿਰਾਂ درمیان ਹੋਏ ਝਗੜੇ ਦੌਰਾਨ ਦੋਨਾਂ ਧਿਰਾਂ ਦੇ ਚਾਰ ਵਿਅਕਤੀ ਜ਼ਖਮੀ ਹੋ ਗਏ ਹਨ ਜਿਸ ਦੇ ਵਿੱਚ ਭਾਜਪਾ ਦੇ ਜ਼ਿਲ੍ਹਾ ਮਹਾ ਮੰਤਰੀ ਵਿਕਾਸ ਗੁਪਤਾ ਵੀ ਜ਼ਖਮੀ ਹੋਏ ਹਨ ਫਿਲਹਾਲ ਜ਼ਖਮੀਆਂ ਨੂੰ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ ਜਿੱਥੇ ਉਨ੍ਹਾਂ ਦਾ ਇਲਾਜ ਕੀਤਾ ਜਾ ਰਿਹਾ ਹੈ ਦੂਜੀ ਧਿਰ ਦੇ ਜ਼ਖਮੀ ਹੋਏ ਵਿਅਕਤੀਆਂ ਨੇ ਭਾਜਪਾ ਦੇ ਜ਼ਿਲ੍ਹਾ ਮਹਾ ਮੰਤਰੀ ਉੱਪਰ ਦੁਕਾਨ ਤੇ ਆ ਕੇ ਹਮਲਾ ਕਰਨ ਦੇ આરોਪ ਲਗਾਏ ਹਨ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜ਼ਖਮੀ ਹੋਏ ਭਾਜਪਾ ਦੇ ਜ਼ਿਲ੍ਹਾ ਮਹਾਮંત્રી ਵਿਕਾਸ ਗੁਪਤਾ ਨੇ ਦੱਸਿਆ ਕਿ ਉਹਨਾਂ ਨੇ ਸਤਪਾਲ ਜੋ ਕਿ ਮਿਲਕ ਪਲਾਂਟ ਗੁਰਦਾਸਪੁਰ ਨੇੜੇ ਫਲਾਦਾ ਕੰਮ ਕਰਦੇ ਹਨ ਉਹਨਾਂ ਨੇ 2 ਸਾਲ ਪਹਿਲਾਂ ਉਹਨਾਂ ਨੂੰ ਵਰਤਨ ਲਈ 1 ਲੱਖ ਰੁਪਈਆ ਦਿੱਤਾ ਸੀ ਪਰ ਉਹਨਾਂ ਨੇ ਪੈਸੇ ਵਾਪਸ ਨਹੀਂ ਕੀਤੇ ਜਾ ਰਹੇ ਅਤੇ ਅੱਜ ਜਦੋਂ ਉਹ ਪੈਸੇ ਲੈਣ ਲਈ ਇਹਨਾਂ ਦੀ ਦੁਕਾਨ ਤੇ ਗਿਆ ਤਾਂ ਇਹਨਾਂ ਨੇ ਅੱਗੋਂ ਉਸ ਦੇ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਜਿਸ ਤੋਂ ਬਾਅਦ ਦੋਨਾਂ ਦਰਮਿਆਨ ਝਗੜਾ ਹੋ ਗਿਆ ਤੇ ਝਗੜੇ ਦੌਰਾਨ ਸਤਪਾਲ ਤੇ ਉਸਦੇ ਬੇਟੇ ਨੇ ਉਸਦੇ ਸਿਰ ਉੱਪਰ ਲੋਹੇ ਦੀਆਂ ਰਾੜ ਨਾਲ ਹਮਲਾ ਕਰਕੇ ਉਸਨੂੰ ਜ਼ਖਮੀ ਕਰ ਦਿੱਤਾ ਹੈ ਜਿਸ ਤੋਂ ਬਾਅਦ ਉਹਨਾਂ ਨੇ ਆਪਣੇ ਸਾਥੀਆਂ ਨੂੰ ਸੂਚਿਤ ਕੀਤਾ ਅਤੇ ਉਹਨਾਂ ਦੇ ਸਾਥੀ ਉਸਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਲੈ ਕੇ ਆਏ ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ ਉਸਨੇ ਮੰਗ ਕੀਤੀ ਹੈ ਕਿ ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀਬੀਸੀ ਅਪਡੇਟਰ ਦੇ ਲਈ ਗੁਰਦਾਸਪੁਰ ਤੋਂ ਲਖਪਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਮੈਂ ਵਿਕਾਸ ਗੁਪਤਾ ਜੀ ਜਿਹੜਾ ਮਹਾ ਮੰਤਰੀਆਂ 23 ਸਾਲ ਹੋ ਗਿਆ ਇਹਨਾਂ ਕੋ ਮੈਂ ਸੱਤਪਾਲ ਫਰੂਟ ਵਾਲੇ ਮਿਲਰ ਪਲਾਂਟ ਦੇ ਬਾਹਰ ਇਹਨਾਂ ਕੋ ਪੇਮੈਂਟ ਲੈਣੀ ਆ ਕੋ ਲੱਖ ਰੁਪਈਆ ਮੈਂ ਇਹਨਾਂ ਕੋ ਜਦੋਂ ਪੇਮੈਂਟ ਲੈਣ ਜਾਓ ਇਹ ਬੱਸ ਕਿਉਂ ਤੁਹਾਨੂੰ ਗਾਲੀ ਗਾਲਾਂ ਕੱਢਦੇ ਨੇ ਤੇ ਨਾਲ ਕਹਿੰਦੇ ਆ ਕੋ ਪੇਮੈਂਟ ਨਹੀਂ ਆ ਕਾਫੀ ਦੇਰ ਹੋ ਗਈ ਆ ਇਹਨਾਂ ਕੋ ਦੁਕਾਨਾ ਤੇ ਮੈਂ ਤਾਂ ਜਾਂਦਾ ਨਹੀਂ ਖਿਆ ਮੇਰਾ ਲੜਕਾ ਹੀ ਜਾਂਦਾ ਤੇ ਐਰ ਕੀ ਅੱਜ ਮੈਂ ਉਥੋਂ ਨਿਕਲਦਾ ਪਏ ਤੇ ਮੈਂ ਇਹਨਾਂ ਨੂੰ ਕਿਹਾ ਵੀ ਮੇਰੀ ਪੇਮੈਂਟ ਜਿਹੜੀ ਆ ਉਹਦੀ ਵਾਪਸ ਕਰ ਦਿਓ ਬੜੀ ਦੇਰ ਹੋ ਗਈ ਆ ਤੇ ਤੁਸੀਂ ਪੇਮੈਂਟ ਹੀ ਨਹੀਂ ਦੇ ਤੇ ਇਹਨੇ ਮੇਰੇ ਹੱਥੀ ਪਾ ਗਿਆ ਪਹਿਲੇ ਫਿਰ ਆਪਣੇ ਮੁੰਡਿਆਂ ਨੂੰ ਫੋਨ ਕੀਤਾ ਤਿੰਨ ਚਾਰ ਜਣਿਆਂ ਨੂੰ ਜਦ ਕਿ ਦੋਨੇ ਬੇਟੇ ਆਦੇ ਮੈਨੂੰ ਲੱਗਦਾ ਇੱਕ ਹੋਰ ਨਾਲ ਦੋ ਜਣੇ ਹੋਰ ਹੀ ਚਾਰ ਜਣੇ ਆ ਗਏ ਸਾਡੇ ਹੱਥੀ ਬੈ ਗਏ ਨਾ ਰਾੜ ਪਿੱਛੇ ਦੋ ਰਖੀਆਂ ਕਿ ਮੇਰੇ ਇੱਥੇ ਮਾਰੀ ਆ ਮੇਰੇ ਮੁੰਡੇ ਦੇ ਵੀ ਮਾਰੀ ਆ ਮੇਰੀ ਬਾਹ ਤੇ ਵੀ ਆ ਤੇ ਮੇਰੇ ਗੋਡੇ ਤੇ ਵੀ ਆ ਉੱਥੋਂ ਮੈਂ ਆਪਣਾ ਬਚਾ ਕੇ ਕਰਕੇ ਮਹਾ ਨਿਕਲਿਆ ਉਸ ਤੋਂ ਬਾਅਦ ਚਾਰ ਪੰਜ ਬੰਦੇ ਹੋਰ ਬੁਲਾ ਕੇ ਜਿਹੜਾ ਮੇਰਾ ਮੁੰਡਾ ਸੀ ਉਹਨੂੰ ਉਹਦੀ ਮਤਲਬ ਉਹਦਾ ਵੀ ਨੁਕਸਾਨ ਵੀ ਕੀਤਾ ਜਦੋਂ ਪੇਮੈਂਟ ਮੰਗੋ ਉਦੋਂ ਹੀ ਅੱਗੇੋਂ ਹਥੋਂ ਗਾਲਾਂ ਕੱਢਦੇ ਆ ਤੇ ਕਹਿੰਦੇ ਜਾ ਜੋ ਕਰਨਾ ਕਰ ਲੈ ਸਾਡੇ ਕੋਈ ਨਹੀਂ ਪੈਸੇ ਜੋ ਮਰਜੀ ਜੋ ਮਰਜੀ ਕਰ ਪੇ ਪੇਮੈਂਟ ਇਹਨੇ ਕੋਈ ਘਰ ਦੇ ਦੇ ਠੀਕ ਨਹੀਂ ਹੈਗੇ ਉਦੋਂ ਪੇਮੈਂਟ ਖੜੀ ਜਾਂਦੇ ਨੇ ਕਿੰਨਾ ਚਿਰ ਹੋ ਗਿਆ ਕਾਫੀ ਤੇਰੀ ਹੋ ਗਈ ਹੈ ਹੁਣ ਕਿਨੇ ਕਿਨੇ ਹਮਲਾ ਕੀਤਾ ਬੰਦੇ ਬੰਦੇ ਦੀ ਇਹਨਾਂ ਸੱਤਪਾਲ ਫਰੂਟ ਵਾਲੇ ਇਹਨਾਂ ਦਾ ਬੇਟੇ ਨਾਲ ਨਾਲ ਇੱਕ ਦੋ ਬੰਦੇ ਹੋਰ ਉਹ ਹਨ ਪਛਾਤੇ ਉਹਨੂੰ ਪਤਾ ਨਹੀਂ ਕੋਣਾ ਤੁਹਾਨੂੰ ਕੌਣ ਲੈ ਗਿਆ ਇਸ ਵਿੱਚ ਮੈਨੂੰ ਮੇਰਾ ਯਾਦ ਦੋਸੀ ਮੜਾ ਉਹ ਨੰਗਦਾ ਪਿਆ ਹੀ ਉਹ ਲੈ ਗਿਆ ਕੀ ਮੰਗ ਕਰਦੇ ਮੰਗਿਆ ਕਿ ਤੁਹਾਨੂੰ ਇਨਸਾਫ ਚਾਹੀਦਾ ਹੈ ਇਹ ਦੇਖੋ ਜੇ ਬੰਦੇ ਨੇ ਪੈਸੇ ਦਿੱਤੇ ਆ ਜੇ ਪੈਸੇ ਮੰਗਦੇ ਗੁੰਡਾਗਰਦੀ ਕਰਦੇ ਬਦਮਾਸ਼ੀ ਕਰਦੇ ਬੁਰੀ ਅੱਗੇ ਦਰ ਰਾੜਾ ਦੁਕਾਨ ਤੇ ਰੱਖੀਆਂ ਨੇ ਚੈੱਕ ਕਰੋ ਜਾ ਕੇ ਅਥੇ ਰਗਾੜਾਂ ਪਈਆਂ ਨੇ ਦੁਕ ਮੈਂ ਸੋਪ ਤੇ ਹੀ ਸ਼ੋਪ ਤੋਂ ਛੋਟੇ ਬਟੇ ਦਾ ਫੋਨ ਆਇਆ ਮੈਂ ਘਰ ਗਿਆ ਈ ਛੋਟੇ ਬਟੇ ਨੂੰ ਲੈਣ ਵਾਸਤੇ ਫਾਦਰ ਸਾਹਿਬ ਦੁਕਾਨ ਤੇ ਇਕੱਲੇ ਸੀ ਫਾਦਰ ਸਾਹਿਬ ਨੂੰ ਦੁਕਾਨ ਤੇ ਇਕੱਲੇ ਨੂੰ ਵੇਖ ਕੇ ਤੇ ਇਹ ਮੰਡੀ ਦੇ ਆ ਮੰਡੀਓ ਆਣ ਕੇ ਗੁਪਤਾ ਜੀ ਆਣ ਕੇ ਜਾ ਕੇ ਫਾਦਰ ਸਾਹਿਬ ਨੂੰ ਪੈਗੇ ਆਣ ਕੇ ਫਾਦਰ ਸਾਹਿਬ ਨੂੰ ਫੜ ਕੇ ਕੁੱਟਿਆ ਆਣਾ ਚੰਗੀ ਤਰ੍ਹਾਂ ਨੇ ਫਾਦਰ ਸਾਹਿਬ ਨੂੰ ਉਹਨਾਂ ਨੇ ਜਦੋਂ ਅਸੀਂ ਘਰੋਂ ਆਏ ਆ ਇਹਨਾਂ ਨੇ ਨਾ ਕਿ ਬੰਦੇ ਬੁਲਾ ਕੇ ਇਹਨਾਂ ਨੇ ਸਾਨੂੰ ਵੀ ਕੁੱਟਿਆ ਮੇਰਾ ਸਿਰ ਸੁਰ ਪਾਰਤਾ ਮੇਰਾ ਹੱਥ ਤੇ ਉਲਾਦੀ ਮੇਰੇ ਲਾਤੀ ਸੱਟ ਲਾਦੀ ਮੇਰੇ ਉਹਨਾਂ ਨੇ ਮੇਰੇ ਉਹਨਾਂ ਦਾ ਕਹਣਾ ਵੀ ਪੇਮੈਂਟ ਦੇਣਾ ਕੋ ਲੈਣੀ ਆ ਸਰ ਪੇਮੈਂਟ ਦਾ ਪੇਮੈਂਟ ਦਾ ਚੱਕਰ ਹੈਗਾ ਹੀ ਇਹ ਸਾਰਾ ਹੀ ਰੋਜ਼ ਦੇ ਇਹਨਾਂ ਨੂੰ ਪੈਸੇ ਜਾ ਰਹੇ ਨੇ ਦੇ ਦੇ ਦੇਂਦੇ ਹੀ ਪੈਸੇ ਇਹਨਾਂ ਨੂੰ ਇਸ ਸਾਰਾ ਜਦੋਂ ਇਹਨਾਂ ਦਾ ਬੰਦਾ ਇਹਨਾਂ ਦਾ ਸਵੇਰੀ ਆਇਆ ਆ ਮੈਂ ਇਹਨੂੰ ਕਿਹਾ ਕਿ ਤੁਸੀਂ ਦੋ ਮਾਰ ਮੰਡੀਓ ਹੋ ਗਿਆ ਉਹ ਕਿ ਮੈਂ ਆ ਕੇ ਤੁਹਾਨੂੰ ਪੇਮੈਂਟ ਦੇ ਦੇਣਾ ਤੇ ਕਹਿੰਦਾ ਕੋਈ ਗੱਲ ਨਹੀਂ ਮੈਂ ਮੰਡੀ ਹੋ ਕੇ ਆਣਾ ਇਹ ਸਰ ਮੰਡੀ ਗਿਆ ਵਾ ਉਹਨੇ ਜਿੱਕਰ ਮੈਨੂੰ ਛੋਟੇ ਬਟਾ ਦਾ ਫੋਨ ਆ ਗਿਆ ਮੈਂ ਛੋਟੇ ਬਟਾ ਨੂੰ ਕੰਟਰੋਲ ਲੈਣ ਗਿਆ ਜੇ ਮੈਂ ਛੋਟੇ ਬਟਾ ਨੂੰ ਕੰਟਰੋਲ ਲੈਣ ਗਿਆ ਆਈਆਂ ਤੇ ਪਾਸ ਇਹਨਾਂ ਨੇ ਬਾਅਦ ਚ ਆਣ ਕੇ ਮੇਰੇ ਫਾਦਰ ਸਾਊਂ ਨੂੰ ਨਾਈ ਕੁੱਟਿਆ ਉਹਨਾਂ ਨੇ ਮੈਨੂੰ ਤੇ ਮਨ ਕੋਈ ਹੈਗੀ ਹੈ ਕੋਈ ਇਹਨਾਂ ਦੀ 40000 ਰੁਪਏ ਕਰਨੀ ਇਹਦੇ ਤੇ ਲੱਖ ਰੁਪਈਆ ਵਾ ਜਿਹੜੇ ਨੇ ਬਾਣੇ ਮਾਰਦੇ ਆ ਬਾਕੀ ਸਾਰੇ ਚਲ ਗਏ ਸਾਰੇ ਪੈਸੇ ਕਾਪੀ ਦੇ ਸਾਰਾ ਸਾਰ ਲਿਖਿਆ ਦਾ ਵਾ ਬਾਕੀ ਪੈਸੇ ਸਾਰੇ ਚਲ ਗਏ ਨੇ ਤੇ ਜੋ ਵੀ ਹਿਸਾਬ ਦਾ ਹੈਗਾ ਇਹਨਾਂ ਦਾ ਨਾ ਕਾਪੀ ਦੇ ਸਾਰਾ ਸਾਰ ਹਿਸਾਬ ਦਾ ਲਿਖਿਆ ਦਾ ਵਾ ਇਹਨਾਂ ਨੇ ਮੇਰੇ ਫਾਦਰ ਸਾਊਂ ਨੂੰ ਕਰ ਲੈਣੇ ਵੇਖ ਕੁੱਟਿਆ ਨਾਲੇ ਮੈਨੂੰ ਤੇ ਜਦੋਂ ਅਸੀਂ ਆਏ ਆ ਦੁਕਾਨ ਤੇ ਇਹਨਾਂ ਨੇ ਬੰਦੇ ਬੁਲਾ ਕੇ ਤੇ ਸਾਨੂੰ ਵੀ ਕੁਟਿਆ ਮੇਰਾ ਸਿਰ ਸੂਰ ਸਾਰਾ ਫਾੜਤਾ ਇਹਨਾਂ ਨੇ ਹਵਦਾ ਕਿੰਨੇ ਪਰ ਜਖਮੀ ਤੁਹਾਡੇ ਮੇਰੇ ਸਿਰ ਨੂੰ ਅੱਗੇ ਸੇਰ ਤੇ ਟਾਂਕੇ ਲੱਗੇ ਆ 15 20 ਟਾਂਕੇ ਲੱਗੇ ਆ ਹੱਥ ਤੇ ਲੱਗੀ ਆ ਮੇਰੇ ਲੱਤ ਵੀ ਲੱਗੀ ਸਾਟਵੇਂ ਤੇ ਕਿੰਨੇ ਬੰਦੇ ਜਖਮੀ ਤੁਹਾਡੇ ਬੰਦੇ 8 ਨਾਲ ਕੀ ਆ ਚਾਹ ਜੀ ਤਿੰਨ ਤਿੰਨ ਬੰਦੇ ਜਖਮੀ ਹੋਏ ਆ ਜੀ ਹਾਂ ਜੀ ਸਤਿ ਸ਼੍ਰੀ ਅਕਾਲ ਜੀ ਕੋਈ 1.5 ਘੰਟਾ ਪਹਿਲੇ ਸਾਡੇ ਕੋਲ ਮੈਡੀਕਲ ਲੀਗਲ ਕੇਸ ਸਾਡੀ ਐਮਰਜੈਂਸੀ ਚ ਆਏ ਹੋਏ ਆ ਤਕਰੀਬਨ ਦੋਨੋਂ ਮਿਲਾ ਕੇ 4 ਪੇਸ਼ੈਂਟ ਆ ਸਾਡੇ ਕੋਲ ਇੱਕ ਇੱਕ ਪਾਸੇ ਸ਼ਾਇਦ 33 ਦੇ ਇੱਕ ਪਾਸੇ ਸ਼ਾਇਦ ਇੱਕ ਪੇਸ਼ੈਂਟ ਹੈ ਚਾਰਾਂ ਦੇ ਮਲਟੀਪਲ ਇੰਜਰੀਜ਼ ਹੈ ਚਾਰਾਂ ਨੂੰ ਫਰਸਟ ایڈ ਦਿੱਤੀ ਗਈ ਹੈ ਫਰਸਟ ایڈ ਦੇ ਕੇ ਸਟੇਬਲ ਕਰਕੇ ਅਸੀਂ ਉਹਨਾਂ ਦੇ ਮੈਡੀਕਲ ਕੰਡਕਟ ਕਰਾਂਗੇ ਫਰਦਰ ਜੋ ਬਾਅਦ ਵਿੱਚ ਸਾਨੂੰ ਜੇ ਆਪੀਨੀਅਨ ਆਏਗਾ ਸੀ ਉਸ ਦੇ ਬਿਹਾਫ ਤੇ ਰਿਪੋਰਟ ਜੰਮ ਕਰਾਂਗੇ ਕੋਈ ਬੀਜੀ ਵੀ ਆ ਕੋਈ ਗੱਲ ਹੈ ਤੁਹਾਨੂੰ ਅਕਚੁਅਲੀ ਮੈਂ ਬਹੁਤਾ ਪੁੱਛਿਆ ਨਹੀਂ ਉਹਨਾਂ ਨੂੰ ਤੇ ਸਿਰਫ ਅਸੀਂ ਫਰਸਟ ਹੈਡੀ ਪੇਸ਼ੈਂਟ ਦਿੱਤੀ ਹੋਈ ਹੈ ਤੇ ਕੁਝ ਮੈਂ ਖਾਸ ਗਿਆਨ ਨਹੀਂ ਇਸ ਟ੍ਰੀਟਿਚ We'll